यो ਵੀਰ, ਮੈਂ ਪਾਰਕ ਕੇ ਵਿੱਚ ਨਾ ਅੱਜ ਮਾਰਨਿੰਗ ਵਾਕ ਕਰਨ ਆਇਆ। ਇਹ ਬ੍ਰੈਂਟਫੋਰਡ ਕੇ ਵਿੱਚ ਤਾਂ ਵੀਰ ਹਿਸਾਬ ਕਿਤਾਬ ਹੀ ਹੋਰ ਚੱਲ ਰਿਹਾ ਵੀਰ। ਇਹ ਮੈਂ ਤਾਂ ਕਹਿ ਰਿਹਾ ਨਾ, ਬ੍ਰੈਂਟਫੋਰਡ ਕੀ ਸਰਕਾਰ ਨੂੰ ਵੀਰ ਇਹ ਕਾਨੂੰਨ ਬਣਾਉਣਾ ਚਾਹੀਦਾ ਵੀਰ। ਇਹ ਦੇਖ ਲੈ, ਜਿਹੜੀਆਂ ਜਨਾਨੀਆਂ ਆਪਣੇ ਸਿਰ ਕੇ ਵਿੱਚ ਮੈਂ ਕਾਲੀ ਮਹਿੰਦੀ ਲਗਾ, ਕਾਲੇ ਵਾਲ ਕਰ ਕਾ ਘੁੰਮ ਰਹੀਆਂ ਵੀਰ, ਪਰ ਹਰੇਕ ਬੰਦੇ ਨੂੰ ਅੰਕਲ ਜੀ ਅੰਕਲ ਜੀ ਕਹਿ ਕਾ ਬੁਲਾਈ ਜਾ। ਅੰਕਲ ਜੀ ਸਤਿ ਸ੍ਰੀ ਅਕਾਲ, ਅੰਕਲ ਜੀ ਗੁੱਡ ਮਾਰਨਿੰਗ। ਆਪਣੇ ਵਾਲ ਨਹੀਂ ਦਿਖਦੇ ਇਹਨਾਂ ਨੂੰ ਵੀ ਆਪਣੇ ਵਾਲ ਵੀ ਇਹਨਾਂ ਨੇ ਕਾਲੇ ਕਰੇ ਵੇ। ਦੱਸ ਯਾਰ, ਕੈਨੇਡਾ ਦੇ ਵਿੱਚ ਮੈਂ ਫਰੀਡਮ ਹੀ ਹੈ ਨਹੀਂ ਕਿਸੇ ਪਾ। ਜਿਹੜਾ ਦੇਖ ਵਾਹੀ ਕਹਿ ਰਿਹਾ ਅੰਕਲ ਜੀ ਸਤਿ ਸ੍ਰੀ ਅਕਾਲ, ਅੰਕਲ ਜੀ ਸਤਿ ਸ੍ਰੀ ਅਕਾਲ। ਜੇ ਕਿਸੇ ਨੂੰ ਕਹਦੇ ਆਂਟੀ ਸਤਿ ਸ੍ਰੀ ਅਕਾਲ, ਅਗਲੀ ਗਲ ਪੈ ਜਾ, ਆਓ ਮੈਨੂੰ ਆਂਟੀ ਕਿਸ ਤਰ੍ਹਾਂ ਕਹਤੇ ਆ। ਇੱਕ ਆਂਟੀ ਤਾਂ ਸੁਨਹਿਰੀ ਬਾਲ ਕਰੀ ਫਿਰ ਰਹੀ, ਇੱਕ ਲਾਲ ਕਰੀ ਫਿਰ ਰਹੀ। ਕਹਾ ਮੈਂ ਗੋਰੀ ਦਿਖ ਰਹੀ, ਅੰਗਰੇਜ਼ਣ ਨਜ਼ਰ ਆ ਰਹੀ। ਮੈਂ ਕਿਹਾ ਅੰਗਰੇਜ਼ਣ ਬਾਲ ਸੁਨਹਿਰੀ ਕਰਨੇ ਗਏ ਥੋੜੀ ਅੰਗਰੇਜ਼ਣ ਲੱਗ ਜਾਏਂਗੇ ਦਿਖਣ। ਦਿਮਾਗ ਵੀ ਤਾਂ ਅੰਗਰੇਜ਼ਾਂ ਵਾਲਾ ਹੋਣਾ ਚਾਹੀਦਾ ਵਿੱਚ, ਉੱਪਰ ਤਾਂ ਜਿਤਨਾ ਮਰਜ਼ੀ ਅੰਗਰੇਜ਼ ਬਣ ਜਿਓ।